ਰਹੱਸਮਈ ਹਾਲਾਤਾਂ ਵਿੱਚ ਗਰਭਵਤੀ ਔਰਤ ਦੀ ਮੌਤ। ਮਹਿਕੇ ਪਰਿਵਾਰ ਦਾ ਕਹਿਣਾ ਹੈ ਕਿ ਸਹੁਰੇ ਵਾਲੇ ਚਾਹੁੰਦੇ ਸਨ ਕਿ ਲੜਕਾ, ਇਸ ਲਈ ਸਾਡੀ ਧੀ ਦੀ ਜਾਨ ਵਾਲ। ਮੁਕੇਰੀਆਂ ਦੇ ਪਿੰਡ ਦਗਨ ਵਿੱਚ ਔਰਤ ਦੀ ਮੌਤ ਨੂੰ ਲੈ ਕੇ ਹੋਇਆ ਹੰਗਾਮਾ। ਸਪਨਾ ਅੱਠ ਮਹੀਨੇ ਦੀ ਗਰਭਵਤੀ ਸੀ। ਲੜਕੀ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਸਹੁਰੇ ਵਾਲੇ ਚਾਹੁੰਦੇ ਸਨ ਲੜਕਾ, ਪਰ ਤੀਜੀ ਵਾਰ ਵੀ ਲੜਕੀ ਦੇ ਗਰਭਵਤੀ ਹੋਣ ਕਾਰਨ ਉਸ ਨੂੰ ਮਾਰਿਆ ਗਿਆ। ਜਾਣਕਾਰੀ ਅਨੁਸਾਰ ਸਪਨਾ ਕੁਮਾਰੀ ਦਾ ਵਿਆਹ ਦਸ ਸਾਲ ਪਹਿਲਾਂ ਪਿੰਡ ਦਗਨ ਦੇ ਨਰੇਸ਼ ਕੁਮਾਰ ਨਾਲ ਹੋਇਆ ਸੀ। ਸਪਨਾ ਦੀਆਂ ਪਹਿਲਾਂ ਹੀ ਦੋ ਬੇਟੀਆਂ ਸਨ ਅਤੇ ਤੀਜੀ ਵਾਰ ਵੀ ਉਹ ਇੱਕ ਬੇਟੀ ਤੋਂ ਗਰਭਵਤੀ ਸੀ। ਪਰਿਵਾਰ ਦਾ ਦੋਸ਼ ਹੈ ਕਿ ਸਪਨਾ ਨੂੰ ਉਸ ਦੇ ਪਤੀ ਅਤੇ ਸੱਸ ਦੇ ਦਬਾਅ ਹੇਠ ਸਕੈਨਿੰਗ ਕਰਵਾਈ ਗਈ, ਜਿਸ ਕਾਰਨ ਇਹ ਸਾਹਮਣੇ ਆਇਆ ਕਿ ਉਹ ਇੱਕ ਧੀ ਤੋਂ ਗਰਭਵਤੀ ਹੈ। ਸਪਨਾ ਦੇ ਪਰਿਵਾਰ ਵਾਲਿਆਂ ਦਾ ਇਲਜ਼ਾਮ ਹੈ ਕਿ ਧੀ ਦੇ ਗਰਭਵਤੀ ਹੋਣ ਦਾ ਪਤਾ ਲੱਗਣ ਤੋਂ ਬਾਅਦ ਸਪਨਾ ਨੂੰ ਉਸ ਦੇ ਸਹੁਰਿਆਂ ਵੱਲੋਂ ਦਵਾਈ ਦਿੱਤੀ ਗਈ ਤਾਂ ਕਿ ਬੇਟੀ ਦੀ ਕੁੱਖ ਵਿੱਚ ਹੀ ਮੌਤ ਹੋ ਜਾਵੇ, ਪਰ ਬੇਟੀ ਦੇ ਨਾਲ ਸਪਨਾ ਦੀ ਵੀ ਮੌਤ ਹੋ ਗਈ। ਲੜਕੀ ਦੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸਹੁਰੇ ਪਰਿਵਾਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਦਸ ਸਾਲ, ਦਸਵਾਂ ਸਾਲ ਲੱਗਿਆ।
ਕੀ ਕੀ ਕਾਰਨ ਹੋਇਆ ਅੱਜ ਜਿਹੜਾ?
ਮਾਰਦੇ ਕੁੱਟਦੇ, ਪਹਿਲਾਂ ਵੀ ਤਿੰਨ ਚਾਰ ਵਾਰੀ ਗਈ ਉੱਥੇ, ਸਰਾਣਾ ਦਿੰਦਾ ਮੂੰਹ 'ਚ। ਇੱਕ ਵਾਰੀ ਫਿਰ ਗਈ, ਕਹਿੰਦੀ ਮੰਮੀ ਮੈਂ ਨਹੀਂ ਰਹਿਣਾ, ਮੈਨੂੰ ਮਾਰਦੇ ਐ।
ਕਿਉਂ ਮਾਰਦੇ ਕੁੱਟਦੇ, ਵਜ੍ਹਾ ਕੀ ਸੀ?
ਮਾਰਦੇ ਕੁੱਟਦੇ ਕਿਸ ਦਾ ਗਿਆ, ਕੁੜੀਆਂ ਐ ਕੁੜੀਆਂ, ਦੋ ਕੁੜੀਆਂ ਹੀ ਆ।
ਕਿੰਨੀਆਂ ਬੇਟੀਆਂ ਸੀ ਉਹਦੇ? ਤੇ ਹੁਣ ਤੀਜੀ ਵਾਰੀ?
ਤੀਜੀ ਵਾਰੀ ਹੋਇਆ। ਕਹਿੰਦੀ ਮੰਮੀ ਪਤਾ ਨਹੀਂ ਮੈਨੂੰ ਕੀ ਕਰ ਦੇਣਾ ਉਹਨਾਂ ਨੇ, ਹਾਏ ਕੁੜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਹਾਏ, ਨਿਆਂ ਮਿਲਣਾ ਚਾਹੀਦਾ ਮੇਰੀ ਕੁੜੀ ਦਾ। ਉਹ ਮੇਰੀ ਕੁੜੀ ਜਵਾਨੀ, ਉਹ ਕੁੜੀ ਜੰਮੀ, ਮੇਰੇ ਕੋਈ ਕੀਤਾ, ਦਵਾਈ ਕਰਾਈ, ਕੁੜੀ ਮਾਰਤੀ। ਸੱਤ ਵਜੇ ਫੋਨ ਆਇਆ, ਅੱਠ ਵਜੇ ਕੁੜੀ ਮਾਰ ਦਿੱਤੀ ਗਈ। ਓਏ ਉਹ ਮੈਂ
ਹਾਂਜੀ, ਨਾਮ ਕੀ ਤੁਹਾਡਾ?
ਸੋਨੀਆ ਰਾਣੀ।
ਸੋਨੀਆ ਜੀ, ਤੁਹਾਡੀ ਜਿਹੜੀ ਭੈਣ ਸਪਨਾ ਸੀਗੀ, ਤੇ ਕੀ ਕਾਰਨ ਹੋਇਆ ਜਿਹੜੀ ਉਹਦੀ ਇਸ ਤਰ੍ਹਾਂ ਮੌਤ ਹੋਈ ਹੈ ਤੇ?
ਹਾਂਜੀ। ਭਾਜੀ ਨੂੰ ਤੰਗ ਪਰੇਸ਼ਾਨ ਕਰਦੇ ਸੀਗੇ। ਬੇਟੀਆਂ ਸੀ ਉਹਦੀਆਂ ਦੋ ਪਹਿਲੇ, ਹੁਣ ਫੇਰ ਉਹ ਪ੍ਰੈਗਨੈਂਟ ਸੀਗੀ ਤੇ ਤੀਸਰਾ ਵੀ ਇਹਨਾਂ ਨੇ ਪਤਾ ਨਹੀਂ ਟੈਸਟ ਕੋਈ ਕਰਵਾਇਆ ਤੇ ਬੇਟੀ ਦੱਸੀ ਉਹ ਵੀ ਸਾਨੂੰ ਹੁਣ ਵੀ।
ਮਤਲਬ ਕਿ ਗਰਭ ਦਾ ਜਾਂਚ ਕਰਵਾਈ ਸੀ ਇਹਨਾਂ ਨੇ?
ਹਾਂਜੀ, ਪਤਾ ਨਹੀਂ ਸਾਨੂੰ ਵੀ।
ਕਿੱਥੋਂ ਕਰਵਾਈ?
ਬੇਟੀ ਸਾਡੀ ਕਹਿੰਦੀ, ਵਿਚਾਰੀ ਭੋਲੀ ਸੀਗੀ, ਉਹ ਕਹਿੰਦੀ ਕਿ ਮੇਰੇ ਇਹਨਾਂ ਨੇ ਕਰਵਾਈ ਹੈ ਜਾਂਚ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਸਾਨੂੰ ਪਰਸੋਂ ਗੱਲ ਹੋਈ ਹੈ ਕੁੜੀ ਨਾਲ, ਥੋੜੀ ਏਦਾਂ ਠੀਕ ਹੀ ਸੀਗੀ ਉਹ ਪਹਿਲਾਂ, ਖੁਸ਼ ਸੀ, ਕਹਿੰਦੀ ਮੈਂ ਠੀਕ ਠਾਕ ਹਾਂ। ਫਿਰ ਉਹ ਕਹਿੰਦੀ ਕਿ ਮੈਨੂੰ ਤੰਗ ਪਰੇਸ਼ਾਨ ਕਰਦਾ ਹੈ, ਖਾ ਪੀ ਕੇ ਤੇ ਮੈਨੂੰ ਮੂੰਹ ਤੇ ਸਰਾਣਾ ਦੇ ਕੇ ਤੇ ਬੈਲਟਾਂ ਨਾਲ ਕੁੱਟਦਾ ਨਰੇਸ਼।
ਕੀ ਮੁੱਖ ਕੁੱਟਣ ਦੀ ਵਜ੍ਹਾ ਇਹੀ ਸੀ ਕਿ ਉਹਦੇ ਬੇਟੀਆਂ ਸੀ ਦੋ?
ਹਾਂਜੀ, ਬੇਟੀਆਂ ਦੀ।
ਤੇ ਤੀਸਰੀ ਵਾਰ ਵੀ ਬੇਟੀ ਗਰਭ?
ਤੀਸਰੀ ਵਾਰ ਵੀ ਬੇਟੀ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਭਾਜੀ, ਅਸੀਂ ਪੁ- ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਕਿ ਇਹਨਾਂ ਦੇ ਸਾਰੇ ਪਰਿਵਾਰ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਅਜੇ ਤੱਕ ਵੀ ਮੁੰਡਿਆਂ ਦਾ ਲਾਲਚ ਰੱਖਦੇ ਆ ਤੇ ਕੁੜੀਆਂ ਨੂੰ ਇਹ ਇਸ ਤਰ੍ਹਾਂ ਗਰਭ ਵਿੱਚ ਮਾਰਦੇ ਆ। ਕੁੜੀ ਦੇ ਗਰਭ ਤੇ ਮਾਰਿਆ ਇਹਨਾਂ ਨੇ, ਸਾਡੀ ਵੀ ਕੁੜੀ ਨਾਲ ਹੀ ਮਾਰੀ ਇਹਨਾਂ ਨੇ।
ਕੀ ਨਾਮ ਤੁਹਾਡਾ?
ਵਿਸ਼ਾਲ ਸਿੰਘ।
ਤੁਹਾਡੀ ਅਹ, ਬਹਿਨ ਸਿਸਟਰ ਸਪਨਾ?
ਸਿਸਟਰ। ਹਾਂਜੀ ਸਰ।
ਕੀ ਕਾਰਨ ਹੋਇਆ ਸੀ ਜਿਹੜੀ ਉਹਦੀ ਮੌਤ ਇਸ ਤਰ੍ਹਾਂ ਹੋਈ ਹੈ?
ਸਰ, ਜਿੱਦਾਂ ਮਤਲਬ ਕਿ ਸੱਤ ਵਜੇ ਸਾਨੂੰ ਕੁੜੀ ਦੀ ਕੋਲ ਆਈ ਮੇਰੀ ਮੰਮਾ ਨੂੰ, ਤੇ ਮਤਲਬ ਕਿ ਕੁੜੀ ਨੇ ਕਿਹਾ ਕਿ ਮੇਰੇ ਭਰਾ ਨੂੰ ਭੇਜੋ ਕਿ ਮੈਂ ਬਹੁਤ ਤੰਗ ਹੈ, ਮੈਨੂੰ ਤੰਗ ਕਰੀਏ, ਮਾਰਦੇ ਕੁੱਟਦੇ ਪਏ ਆ ਜੀ। ਤੇ ਉਸ ਤੋਂ ਬਾਅਦ ਦਸ ਮਿੰਟ ਬਾਅਦ, ਮਤਲਬ ਕਿ ਦਸ ਮਿੰਟ ਬਾਅਦ ਫਿਰ ਨਰੇਸ਼ ਦਾ, ਮਤਲਬ ਕਿ ਪ੍ਰਾਹੁਣੇ ਦਾ ਫੋਨ ਆਇਆ, ਕਹਿੰਦਾ ਕਿ ਕੁੜੀ ਬਿਮਾਰ ਹੈ, ਉਹਦਾ ਬੀਪੀ ਸ਼ੋਰ ਹੈ, ਆਪਾਂ ਐਸਐਸ ਮੈਡੀਸਿਨ ਹਸਪੀਟਲ ਲੈ ਕੇ ਚੱਲੇ ਆ। ਤੇ ਜਿੱਦਾਂ ਹੀ ਮਤਲਬ ਕਿ ਮਤਲਬ ਕਿ ਮੈਂ ਫੋਨ ਕੀਤਾ, ਫਿਰ ਉਹ ਕਹਿੰਦਾ ਕਿ ਐਸਐਸ ਮੈਡੀਸਿਨ ਹਸਪੀਟਲ ਆਇਆ। ਤੇ ਜਿੱਦਾਂ ਮੈਂ ਘਰੋਂ ਨਿਕਲਿਆ, ਉਦਾਂ ਹੀ ਮੈਨੂੰ ਫੋਨ ਆ ਗਿਆ ਕਿ ਸਪਨਾ ਪੂਰੀ ਹੋ ਗਈ ਹੈ, ਤੂੰ ਸਿੱਧਾ ਦਗਨ ਹੀ ਆ ਜਾ। ਤੇ ਜਿੱਦਾਂ ਹੀ ਮਤਲਬ ਕਿ ਆਪਣੇ ਤੌਰ ਤੇ ਮੈਂ ਜਲੇ ਐਸਐਸ ਮੈਡੀਸਿਨ ਹਸਪੀਟਲ ਗਿਆ ਲੈ ਕੇ, ਤੇ ਉਹਨਾਂ ਨੇ ਕਿਹਾ ਕਿ ਪਿੱਛੋਂ ਹੀ ਡੈਥ ਹੋਈ ਆਈ ਦੀ ਹੈ ਗੱਡੀ 'ਚ ਹੀ। ਤੇ ਮਤਲਬ ਕਿ ਇੱਥੇ ਕੁਛ ਕਈ ਵਾਰੀ ਹਾਂਜੀ।
ਕੀ ਲੱਗਦਾ ਕਿ ਜਿਹੜੇ ਦੋ ਬੇਟੀਆਂ ਪੈ- ਬੇਟੀਆਂ ਪਹਿਲਾਂ ਸੀ ਤੁਹਾਡੀ ਸਿਸਟਰ ਦੀ?
ਹਾਂਜੀ, ਦੋ ਬੇਟੀਆਂ ਸੀਗੀਆਂ।
ਇੱਕ ਹੋਰ ਬੇਟੀ ਹੋਈ?
ਮਤਲਬ ਹਾਂਜੀ, ਇਹਨਾਂ ਨੇ ਮਤਲਬ ਕਿ ਪਤਾ ਨਹੀਂ ਕਿੱਥੇ ਜਾ ਕੇ ਸਕੈਨਿੰਗ ਕਰਵਾਈ ਕਿ ਵਿੱਚ ਮਤਲਬ ਕਿ ਕੁੜੀ ਹੈ, ਕੁੜੀ ਤੇ ਕੁੜੀ ਹੈ ਅੱਗੇ, ਤੇ ਇਹਨਾਂ ਨੇ ਮਤਲਬ ਹਾਂ, ਜਾਂਚ ਕਰਵਾਈ ਸੀਗੀ।
ਅੱਛਾ, ਜਾਂਚ ਕਰਵਾਈ ਸੀ ਲਿੰਗ ਕਿ ਕਿਹੜਾ ਬੱਚਾ ਹੈਗਾ?
ਹਾਂਜੀ ਹਾਂਜੀ ਪਠਾਨਕੋਟ ਕੋਲੋਂ ਜਾ ਕੇ ਕਿਤੇ ਜਾਂਚ ਕਰਵਾਈ।
ਮੇਰਾ ਪਠਾਨਕੋਟ ਜਾ ਕੇ ਲਈ।
ਸਾਡੀ ਕੁੜੀ ਨੇ ਬਿਆਨ ਦਿੱਤੇ, ਜੇ ਨਹੀਂ ਤੇ ਮਤਲਬ ਕਿ ਤੁਸੀਂ ਕੋਲ ਡਿਟੇਲ ਕਢਾ ਕੇ ਪੇਸ਼ ਕਰ ਸਕਦੇ ਹੋ ਉਹਦੇ ਉੱਪਰ ਵੀ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਇਨਸਾਫ ਚਾਹੀਦਾ ਹੈ।
ਸਰ, ਜਿਹੜਾ ਦਗਨ ਦੇ ਵਿੱਚ ਮਹਿਲਾ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਮਾਮਲਾ ਸਰ ਤੇ ਕੀ ਕਾਰਵਾਈ ਪੁਲਿਸ ਕਰੇਗੀ?
ਇਹ ਸ- ਇਹ ਸਾਰਾ ਆਪਣੇ ਉੱਨੀ ਤਰੀਕ ਰਾਤ ਨੂੰ ਇੱਕ ਸਾਡੇ ਕੋਲ ਇੰਟੀਮੇਸ਼ਨ ਆਈ ਹੈ ਕਿ ਸਪਨਾ ਨਾਂ ਦੀ ਲੜਕੀ ਜਿਹਦੀ ਡੈਥ ਹੋ ਗਈ ਹੈ। ਉਹਦੇ ਬ੍ਰਦਰ ਨੇ ਇੱਕ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ। ਉਹਦੇ ਬਿਹੇਵ ਤੇ ਆਪਾਂ ਰਾਤ ਹੀ ਜਾ ਕੇ ਪਿੰਡ ਦਗਨ ਦੇ ਵਿੱਚ ਜਿਹੜੀ ਸਪਨਾ ਨਾਂ ਦੀ ਡੈੱਡ ਬੋਡੀ ਉੱਥੇ ਪਈ ਸੀ, ਉਹਨੂੰ ਮੋਚਰੀ ਚ ਰਖਾਤਾ ਸੀ। ਤੇ ਅੱਜ ਅਸੀਂ ਕੁੜੀ ਲੜਕੀ ਦੇ ਭਰਾ ਦੇ ਬਿਆਨਾਂ ਤੇ ਹੀ ਸਾਰੀ ਕਾਰਵਾਈ ਕਰਕੇ ਲੜਕੀ ਦਾ ਪੋਸਟਮਾਰਟਮ ਕਰਾ ਕੇ ਤੇ ਜਿਹੜੀ ਵਾਰਸਾਂ ਹਵਾਲੇ ਲਾਸ਼ ਕਰਤੀ ਹੈ। ਤੇ ਜੋ ਵੀ
ਇਸ ਮਾਮਲੇ 'ਚ ਕਿੰਨੇ ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ?
ਹਿਰਾਸਤ ਵਿੱਚ ਫਿਲਹਾਲ ਤੇ ਚਲੋ ਸਾਡੇ ਉੱਚ ਅਫਸਰਾਂ ਨਾਲ ਗੱਲਬਾਤ ਚੱਲ ਰਹੀ ਹੈ। ਜਿਹੜੇ ਵੀ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਨੂੰ ਬਖਸ਼ਿਆ ਤਾਂ ਨਹੀਂ ਜਾਊਗਾ। ਅਦਰਵਾਈਜ਼ ਜੋ ਵੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਉਹਦੇ ਬਿਹੇਵ ਤੇ ਆਪਾਂ ਨੈਕਸਟ ਕਾਰਵਾਈ ਕਰਾਂਗੇ।